Waheguru ji ਕਾ khalsa, ਵਾਹਿਗੁਰੂ ਜੀ ਕੀ ਫਤਿਹ।
ਮਾਰੂ ਮਹੱਲਾ ਪਹਿਲਾ। ਮਾਤ ਪਿਤਾ ਸੰਜੋਗ ਉਪਾਏ, ਰਕਤ ਬਿੰਦ ਮਿਲ ਪਿੰਡ ਕਰੇ। ਮਾਤ ਮਾਂ ਪਿਤਾ ਪਿਓ ਦੇ ਸੰਜੋਗ ਸੰਬੰਧ ਕਰਕੇ ਚਾਰ ਖਾਣੀਆਂ ਦੇ ਜੀਵ ਉਪਾਏ ਪੈਦਾ ਹੋਏ, ਕਿਉਂਕਿ ਮਾਤਾ ਦੀ ਰਗਤ ਤੇ ਪਿਤਾ ਦੀ ਬਿੰਦ ਵੀਰਜ ਦੇ ਮਿਲਾਪ ਦੁਆਰਾ ਪਰਮੇਸ਼ਰ ਨੇ ਜੀਵਾਂ ਦੇ ਪਿੰਡ ਸਰੀਰ ਬਣਾਉਣਾ ਕੀਤੇ ਹਨ। ਅੰਤਰ ਗਰਭ ਉਰਦ ਲਿਵ ਲਾਗੀ, ਸੋ ਪ੍ਰਭ ਸਾਰੇ ਦਾਤ ਕਰੇ। ਜਿਸ ਵੇਲੇ ਜੀਵ ਦੀ ਮਾਤਾ ਦੇ ਗਰਭ ਪੇਟ ਵਿੱਚ ਉਰਦ ਉਲਟੇ ਲਮਕਦੇ ਦੀ ਪਰਮੇਸ਼ਰ ਵਾ ਉਰਦ ਉਤੀ ਕ੍ਰਿਸ਼ਟ ਪਰਮੇਸ਼ਰ ਵਿੱਚ ਲਿਵ ਬਿਰਤੀ ਲੱਗੀ ਰਹਿੰਦੀ ਸੀ, ਉਸ ਵੇਲੇ ਜੀਵ ਵਾਹਿਗੁਰੂ ਨੂੰ ਹਰ ਵਕਤ ਹੀ ਸੰਭਾਲਦਾ ਰਹਿੰਦਾ ਹੈ ਕਿ ਹੇ ਪਰਮੇਸ਼ਰ, ਮੈਨੂੰ ਮਾਤਾ ਦੇ ਗਰਭ ਵਿੱਚੋਂ ਬਾਹਰ ਕੱਢ ਲੈਣਾ ਕਰ, ਮੈਂ ਤੇਰਾ ਸਵਾਸ ਸਵਾਸ ਭਜਨ ਕਰਾਂਗਾ। ਇਉਂ ਪਰਮੇਸ਼ਰ ਅਰਦਾਸ ਸੁਣ ਕੇ ਜੀਵ ਨੂੰ ਜਨਮ ਦੇਣ ਦੀ ਦਾਤ ਦੇਣਾ ਕਰਦਾ ਹੈ, ਭਾਵ ਮਾਤਾ ਦੇ ਗਰਭ ਵਿੱਚੋਂ ਬਾਹਰ ਕੱਢ ਦਿੰਦਾ ਹੈ। ਸੰਸਾਰ ਭਵਜਲ ਕਿਉ ਤਰੈ। ਪ੍ਰਸ਼ਨ ਹੈ ਕਿ ਹੇ ਸਤਿਗੁਰੂ ਜੀ, ਇਹ ਜੀਵ ਸੰਸਾਰ ਸਮੁੰਦਰ ਤੋਂ ਕਿਸ ਪ੍ਰਕਾਰ ਤਰ ਸਕਦਾ ਹੈ? ਗੁਰੂ ਬਾਬਾ ਜੀ ਉੱਤਰ ਦਿੰਦੇ ਆ, ਗੁਰਮੁਖ ਨਾਮ ਨਿਰੰਜਨ ਪਾਈਐ, ਅਫਰਿਓ ਭਾਰ ਅਫਾਰ ਟਰੈ। ਰਹਾਉ। ਪਾਤਸ਼ਾਹ ਫਰਮਾਉਂਦੇ ਹਨ ਕਿ ਗੁਰਮੁਖਾਂ ਦੀ ਸੰਗਤ ਕਰਕੇ, ਮੁਖੀ ਗੁਰਾਂ ਦੀ ਸੰਗਤ ਕਰਕੇ ਨਿਰੰਜਨ ਸ਼ੁੱਧ ਸਰੂਪ ਪਰਮੇਸ਼ਰ ਦਾ ਨਾਮ ਪਾਉਣਾ ਕਰੀਦਾ ਵਾ ਗੁਰਾਂ ਦੁਆਰਾ ਨਾਮ ਜਪ ਕੇ ਸ਼ੁੱਧ ਸਰੂਪ ਪਰਮੇਸ਼ਰ ਪਾਉਣਾ ਕਰੀਦਾ ਹੈ। ਜੋ ਅਫਰਿਓ ਨਾ ਪਕੜਨੇ ਜਾਣ ਵਾਲਾ ਔਗਣਾ ਪਾਪਾਂ ਦਾ ਭਾਰ ਬੋਝ ਸੀ, ਉਹ ਅਫਾਰ ਨਾ ਪਕੜੇ ਜਾਣ ਵਾਲਾ ਪਾਪਾਂ ਔਗਣਾਂ ਦਾ ਭਾਰ ਵੀ ਟਲ ਜਾਂਦਾ ਹੈ। ਰਹਾਉ। ਬਿਸਰਾਮ ਦੇ ਕੇ ਪਾਤਸ਼ਾਹ ਫਰਮਾਉਂਦੇ ਆ, ਤੇ ਗੁਣ ਵਿਸਰ ਗਏ ਅਪਰਾਧੀ, ਮੈਂ ਬਉਰਾ ਕਿਆ ਕਰੋ ਹਰੇ। ਹੇ ਪਰਮੇਸ਼ਰ, ਮੈਨੂੰ ਅਪਰਾਧੀ ਨੂੰ ਤੇਰੇ ਉਹ ਸਾਰੇ ਮਾਤਾ ਦੇ ਪੇਟ ਵਿੱਚ ਪਾਲਣਾ ਕਰਨੀ, ਰੋਜ਼ੀ ਸਵਾਸ ਆਦਿ ਦੇ ਗੁਣ ਉਪਕਾਰ ਭੁੱਲ ਗਏ ਹਨ। ਹੇ ਹਰੀ, ਹੁਣ ਮੈਂ ਬਉਰਾ ਕਮਲਾ ਝੱਲਾ ਕੀ ਕਰਾਂ? ਮਮਤਾ ਕਰਕੇ ਹੰਕਾਰ ਰੂਪੀ ਮੈਂ ਸ਼ਰਾਬ ਨੂੰ ਪੀ ਕੇ ਝੱਲਾ ਹੋ ਰਿਹਾ, ਹੁਣ ਮੈਂ ਕੀ ਕਰਾਂ? ਤੂੰ ਦਾਤਾ ਦਇਆਲ ਸਭੈ ਸਿਰ, ਐਨਸ ਦਾਤ ਸਮਾਰ ਕਰੇ।
ਹੇ ਪਰਮੇਸ਼ਰ, ਤੂੰ ਸਾਰਿਆਂ ਯੁੱਗਾਂ ਵਿੱਚ ਦਾਤਾ ਹੈ, ਸਾਰਿਆਂ ਦਾ ਦਿਆਲੂ ਕਿਰਪਾਲੂ ਸ਼੍ਰੋਮਣੀ ਹੈ ਅਤੇ ਅਹਨਿਸ ਰਾਤ ਦਿਨੇ ਸਾਰਿਆਂ ਨੂੰ ਦਾਤਾਂ ਦੇ ਕੇ ਸੰਭਾਲਣਾ ਕਰਦਾ ਹੈ। ਚਾਰ ਪਦਾਰਥ ਲੈ ਜਗ ਜਨਮਿਆ, ਸਿਵ ਸ਼ਕਤੀ ਘਰ ਵਾਸ ਤਰੇ। ਇਹ ਜੀਵ ਪਰਮੇਸ਼ਰ ਦੇ ਕੋਲੋਂ ਚਾਰ ਧਰਮ, ਅਰਥ, ਕਾਮ, ਮੋਖ ਪਦਾਰਥ ਲੈਣ ਵਾਸਤੇ ਜਗ ਸੰਸਾਰ ਵਿੱਚ ਜੰਮਿਆ ਸੀ ਵਾ ਸੰਸਾਰ ਵਿੱਚ ਜਨਮ ਧਾਰ ਕੇ ਆਇਆ ਸੀ, ਪਰ ਇਸ ਨੇ ਸਿਵ ਸਤੋ ਗੁਣ ਤੇ ਸ਼ਕਤੀ ਤਮੋ ਗੁਣ ਤੇ ਰਜੋ ਗੁਣ ਰੂਪੀ ਘਰ ਵਿੱਚ ਹੀ ਵਾਸਾ ਧਾਰਨ ਕਰ ਲਿਆ। ਲਾਗੀ ਭੂਖ ਮਾਇਆ ਮਗ ਜੋ ਹੈ, ਮੁਕਤ ਪਦਾਰਥ ਮੋਹਿ ਖਰੇ। ਇਸ ਨੂੰ ਤ੍ਰਿਸ਼ਨਾ ਰੂਪੀ ਭੁੱਖ ਲੱਗੀ ਹੋਈ ਹੈ, ਇਸੇ ਕਰਕੇ ਸਦਾ ਮਾਇਆ ਪ੍ਰਾਪਤੀ ਦਾ ਮਗ ਰਸਤਾ ਜੋ ਹੈ ਵੇਖਦਾ ਰਹਿੰਦਾ ਅਤੇ ਮਾਇਆ ਦੇ ਮੋਹ ਨੇ ਇਸ ਦੇ ਮੁਕਤ ਰੂਪੀ ਪਦਾਰਥ ਨੂੰ ਖਰੇ ਖਰ ਲਿਆ ਹੈ, ਨਾਸ਼ ਕਰ ਦਿੱਤਾ ਹੈ ਵਾ ਮੋਹ ਆਦਿ ਵਿਕਾਰਾਂ ਨੂੰ ਮੁਕਤੀ ਰੂਪੀ ਪਦਾਰਥ ਲੁਟਾ ਖੜੋਤਾ ਹੈ ਵਾ ਚੰਗਾ ਮੁਕਤੀ ਰੂਪੀ ਪਦਾਰਥ ਲੁਟਾ ਖੜੋਤਾ ਹੈ। ਕਰਨ ਪਲਾਵ ਕਰੇ ਨਹੀਂ ਪਾਵੈ, ਇਤ ਉਤ ਢੂਡਤ ਥਾਕ ਪਰੇ। ਮਾਇਆ ਦੀ ਪ੍ਰਾਪਤੀ ਵਾਸਤੇ ਕੀਰਨੇ ਤੇ ਪਲਾਵ ਪਰ ਯਤਨ ਕਰਦਾ ਹੈ, ਪਰ ਪ੍ਰਾਪਤੀ ਨਹੀਂ ਕਰ ਸਕਦਾ। ਇਤ ਉਤ ਇੱਧਰ ਉੱਧਰ ਮਾਇਆ ਨੂੰ ਖੋਜਦਾ ਥੱਕ ਪੈਂਦਾ ਹੈ, ਥੱਕ ਜਾਂਦਾ ਹੈ। ਕਾਮ ਕ੍ਰੋਧ ਅਹੰਕਾਰ ਵਿਆਪੇ, ਕੂੜ ਕੁਟੰਬ ਸਿਉ ਪ੍ਰੀਤ ਕਰੇ। ਕਾਮ ਕ੍ਰੋਧ ਤੇ ਹੰਕਾਰ ਆਦਿ ਵਿਕਾਰਾਂ ਵਿੱਚ ਲੱਗਿਆ ਹੋਇਆ ਹੈ ਅਤੇ ਕੂੜ ਝੂਠੇ ਕੁਟੰਬ ਪਰਿਵਾਰ ਦੇ ਨਾਲ ਮਨ ਜਿਹੜੀ ਆ ਮਨ ਦੀ ਪ੍ਰੀਤੀ ਲਾਉਣਾ ਕਰਦਾ ਹੈ। ਖਾਵੈ ਭੋਗੈ ਸੁਣ ਸੁਣ ਦੇਖੈ, ਪਹਿਰ ਦਿਖਾਵੈ ਕਾਲ ਕਰੇ। ਪਦਾਰਥਾਂ ਨੂੰ ਖਾਂਦਾ ਹੈ, ਭੋਗਾਂ ਨੂੰ ਭੋਗਦਾ ਹੈ, ਕਿਸੇ ਦੀ ਨਿੰਦਿਆ ਸੁਣਦਾ ਹੈ, ਕਿਸੇ ਦੀ ਉਸਤਤ ਸੁਣਦਾ, ਸੁਣ ਕੇ ਇਹ ਕੰਨਾਂ ਦੁਆਰਾ ਉਸਤਤ ਨਿੰਦਿਆ ਜਾਂ ਗੰਦੇ ਗੀਤਾਂ ਨੂੰ ਸੁਣਦਾ, ਨੇਤਰਾਂ ਨਾਲ ਪਰਾਏ ਰੂਪਾਂ ਵੱਲ ਵੇਖਦਾ, ਸ਼ਾਸਤਰਾਂ ਦੁਆਰਾ ਸੁਣਦਾ ਵੀ ਹੈ ਕਿ ਵੱਡੇ ਵੱਡੇ ਰਾਜੇ ਮਹਾਰਾਜੇ ਦੁਨੀਆ ਤੋਂ ਕੂਚ ਕਰ ਗਏ ਅਤੇ ਆਪਣੀਆਂ ਅੱਖਾਂ ਨਾਲ ਵੀ ਵੇਖਦਾ, ਬਸਤਰਾਂ ਨੂੰ ਪਹਿਨ ਕੇ ਭਾਵ ਤਰ੍ਹਾਂ ਤਰ੍ਹਾਂ ਦੇ ਭੇਖ ਬਣਾ ਕੇ ਲੋਕਾਂ ਨੂੰ ਦਿਖਾਉਂਦਾ ਹੈ ਤੇ ਅੰਤ ਨੂੰ ਮੌਤ ਦੇ ਘਰੇ ਘਰ ਸੰਸਾਰ ਵਿੱਚ ਨਾਸ਼ ਹੋ ਜਾਂਦਾ। ਬਿਨ ਗੁਰ ਸ਼ਬਦ ਨ ਆਪ ਪਛਾਣੈ, ਬਿਨ ਹਰ ਨਾਮ ਨ ਕਾਲ ਟਰੇ। ਗੁਰ ਸਤਿਗੁਰਾਂ ਦੇ ਸ਼ਬਦ ਉਪਦੇਸ਼ ਤੋਂ ਬਗੈਰ ਜੀਵ ਆਪਣਾ ਆਪ ਆਪਣੇ ਸੱਚੇ ਆਨੰਦ ਸਰੂਪ ਨੂੰ ਨਹੀਂ ਪਛਾਣ ਸਕਦਾ ਅਤੇ ਪਰਮੇਸ਼ਰ ਦਾ ਨਾਮ ਜਪੇ ਤੋਂ ਬਗੈਰ ਜੀਵ ਦੇ ਸਿਰ ਉੱਪਰੋਂ ਕਾਲ ਨਹੀਂ ਟਲਦਾ। ਜੇਤਾ ਮੋਹ ਹਉਮੈ ਕਰ ਭੂਲੇ, ਮੇਰੀ ਮੇਰੀ ਕਰਤੇ ਛੀਨ ਖਰੇ।
ਹਾਂ, ਜਿਤਨਾ ਪਦਾਰਥਾਂ ਦੇ ਮੋਹ ਤੇ ਦੇਹ ਦੀ ਹਉਮੈ ਹੰਗਤਾ ਕਰਕੇ ਜੀਵ ਭੁੱਲੇ ਹੋਏ ਆ, ਇਉਂ ਮੇਰੀ ਮੇਰੀ ਕਰਦਿਆਂ ਨੂੰ ਜਮ ਛੀਨ ਖੋਹ ਕਰਕੇ ਸੰਬੰਧੀਆਂ ਤੋਂ ਖੜੇ ਭਾਵ ਲੈ ਜਾਂਦਾ ਹੈ। ਮੇਰੀ ਜਰ ਮੇਰੀ ਜੋਰੂ ਆਦਿ ਕਰਦਿਆਂ ਨੂੰ ਜਮ ਲੈ ਜਾਂਦੇ। ਤਨ ਧਨ ਬਿਨਸੈ ਸਹਸੈ ਸਹਸਾ, ਫਿਰ ਪਛਤਾਵੈ ਮੁਖ ਧੂਰ ਪਰੇ। ਜਦ ਕਹਿੰਦੇ ਸਰੀਰ ਬਿਨਸੈ ਨਾਸ਼ ਹੁੰਦਾ ਹੈ, ਤਦ ਵੀ ਸਹਸੈ ਸੰਸਾ ਕਰਦਾ ਹੈ। ਜਦ ਧਨ ਨਾਸ਼ ਹੁੰਦਾ ਤਦ ਵੀ ਸੰਸਾ ਕਰਦਾ, ਫਿਰ ਪਛਤਾਉਂਦਾ ਹੈ ਜਦ ਪਰਲੋਕ ਵਿੱਚ ਮੁਖ ਉੱਤੇ ਲਾਹਨਤਾਂ ਰੂਪੀ ਧੂੜੀ ਪੈਂਦੀ ਹੈ। ਬਿਰਧ ਪਿਆ ਜੋਬਨ ਤਨ ਖਿਸਿਆ, ਕੰਪ ਕੰਪ ਕਫ ਕੰਠ ਬਰੂਦੋ ਨੈਨੋ ਨੀਰ ਟਰੇ। ਜਦ ਕਹਿੰਦੇ ਬੁੱਢਾ ਹੋ ਗਿਆ, ਤਬ ਜੋਬਨ ਜਵਾਨੀ ਸਰੀਰ ਤੋਂ ਖਿਸਕ ਗਿਆ, ਦੂਰ ਹੋ ਗਿਆ। ਬਲਗਮ ਦੇ ਨਾਲ ਕੰਠ ਗਲਾ ਵਿਰੁੱਧੋ ਵਿਸ਼ੇਸ਼ ਕਰਕੇ ਰੁਕਿਆ ਰਹਿੰਦਾ ਅਤੇ ਨੈਣੋਂ ਅੱਖਾਂ ਵਿੱਚੋਂ ਨੀਰ ਪਾਣੀ ਢਲਦਾ ਵਗਦਾ ਰਹਿੰਦਾ। ਚਰਨ ਰਹੇ ਕਰ ਕੰਪਣ ਲਾਗੇ, ਸਾਕਤ ਰਾਮ ਨ ਹਿਰਦੈ ਹਰੇ। ਚਰਨ ਪੈਰ ਤੁਰਨ ਵੱਲੋਂ ਰਹਿ ਜਾਂਦੇ ਹਨ, ਹੱਥ ਕੰਬਣ ਲੱਗ ਜਾਂਦੇ ਹਨ, ਫੇਰ ਵੀ ਸਾਕਤ ਕਠੋਰ ਚਿੱਤ ਵਾਲਾ ਪੁਰਖ ਹਿਰਦੇ ਵਿੱਚ ਰਮੇ ਹੋਏ ਪਰਮੇਸ਼ਰ ਦਾ ਸਿਮਰਨ ਨਹੀਂ ਕਰਦਾ। ਸੁਰਤ ਗਈ ਕਾਲੀ ਹੂ ਧੌਲੇ, ਕਿਸੈ ਨ ਭਾਵੈ ਰਖਿਓ ਕਰੇ। ਸੁਰਤ ਗਿਆਤ ਹੋਸ਼ ਵੀ ਚਲੀ ਗਈ, ਭਾਵ ਜਿੱਥੇ ਚੀਜ਼ ਰੱਖਦਾ ਹੈ ਉਹ ਭੁੱਲ ਜਾਂਦੀ। ਕਾਲੀ ਕਾਲੇ ਕੇਸਾਂ ਤੋਂ ਧੌਲੇ ਚਿੱਟੇ ਹੋ ਜਾਂਦੇ, ਭਾਵ ਕਾਲੇ ਕੇਸ ਚਿੱਟੇ ਹੋ ਜਾਂਦੇ। ਘਰੇ ਘਰ ਵਿੱਚ ਰੱਖਿਆ ਹੋਇਆ ਕਿਸੇ ਨੂੰ ਵੀ ਭਾਉਂਦਾ ਨਹੀਂ, ਭਾਵ ਚੰਗਾ ਨਹੀਂ ਲੱਗਦਾ। ਬਿਸਰਤ ਨਾਮ ਐਸੇ ਦੋਖ ਲਾਗੈ, ਜਮ ਮਾਰ ਸਮਾਰੇ ਨਰਕ ਖਰੇ। ਪਰਮੇਸ਼ਰ ਦਾ ਨਾਮ ਭੁੱਲਣੇ ਕਰਕੇ ਅਜਿਹੇ ਦੋਸ਼ ਕਲੰਕ ਲੱਗਦੇ, ਜਿਨ੍ਹਾਂ ਦੋਸ਼ਾਂ ਕਰਕੇ ਅੰਤ ਨੂੰ ਜਮ ਮਾਰ ਕਰਕੇ ਸੰਭਾਲ ਲਵੇਗਾ ਤੇ ਨਰਕ ਵਿੱਚ ਖੜ ਲੈ ਜਾਵੇਗਾ। ਦੋਸ਼ਾਂ ਨੂੰ ਸੰਭਾਰੇ ਯਾਦ ਕਰਵਾ ਕੇ ਜਮ ਮਾਰਦਾ ਹੈ ਤੇ ਸਜ਼ਾ ਦੇਣ ਲਈ ਨਰਕ ਵਿੱਚ ਲੈ ਜਾਂਦਾ। ਪੂਰਬ ਜਨਮ ਕੋ ਲੇਖ ਨ ਮਿਟਈ, ਜਨਮ ਮਰੈ ਕਾ ਕੋ ਦੋਸ ਤਰੇ। ਕਹਿੰਦੇ ਪੂਰਬਲੇ ਜਨਮਾਂ ਵਿੱਚ ਕੀਤੇ ਮੰਦ ਕਰਮਾਂ ਦਾ ਲੇਖ ਪੂਰੇ ਗੁਰਾਂ ਦੀ ਸ਼ਰਨ ਪਏ ਤੋਂ ਬਿਨਾਂ ਮਿਟਦਾ ਨਹੀਂ। ਇਸ ਲਈ ਜੰਮਦਾ ਮਰਦਾ ਹੈ, ਫਿਰ ਕਿਸੇ ਨੂੰ ਦੋਸ਼ ਧਾਰੇਗਾ, ਭਾਵ ਦੇਣਾ ਕਰੇਗਾ, ਭਾਵੇਂ ਕਿਸੇ ਨੂੰ ਵੀ ਨਹੀਂ ਦੇਣਾ ਕਰੇਗਾ, ਕਿਉਂਕਿ ਦੋਸ਼ ਆਪਣੇ ਕਰਮਾਂ ਦਾ ਹੁੰਦਾ। ਬਿਨ ਗੁਰ ਬਾਦ ਜੀਵਨ ਹੋਰ ਮਰਣਾ, ਬਿਨ ਗੁਰ ਸਬਦੈ ਜਨਮ ਜਰੇ। ਗੁਰ ਸਤਿਗੁਰੂ ਸਾਹਿਬ ਜੀ ਤੋਂ ਬਗੈਰ ਹੋਰ ਮਰਨਾ ਤੇ ਜਿਉਣਾ ਬਾਦ ਬੇਅਰਥ ਹੈ ਅਤੇ ਗੁਰ ਸਬਦੈ ਉਪਦੇਸ਼ ਤੋਂ ਬਗੈਰ ਇਹ ਜੀਵ ਜਨਮਾਂ ਭਾਵ ਚੁਰਾਸੀ ਲੱਖ ਜੂਨਾਂ ਵਿੱਚ ਜੜਿਆ ਜਾਂਦਾ, ਮਾਤਾ ਦੇ ਗਰਭ ਵਿੱਚ ਜਲਦਾ ਰਹਿੰਦਾ ਹੈ, ਕਾਮ ਕ੍ਰੋਧ ਆਦਿ ਵਿਕਾਰਾਂ ਰੂਪੀ ਅਗਨੀ ਵਿੱਚ ਜਲਦਾ ਰਹਿੰਦਾ। ਖੁਸ਼ੀ ਖੁਆਰ ਭਏ ਰਸ ਭੋਗਣ, ਫੋਕਟ ਕਰਮ ਵਿਕਾਰ ਕਰੇ।
ਜੀਵ ਰਸਾਂ ਦੇ ਭੋਗਣ ਦੀ ਖੁਸ਼ੀ ਵਿੱਚ ਖਰਾਬ ਭਾਵ ਪਰੇਸ਼ਾਨ ਹੋ ਰਿਹਾ, ਅੰਤ ਨੂੰ ਖੁਆਰ ਖਰਾਬ ਭਾਵ ਪਰੇਸ਼ਾਨ ਹੋਵੇਗਾ, ਕਿਉਂਕਿ ਹਰ ਵਕਤ ਕਾਮ ਆਦਿ ਵਿਕਾਰਾਂ ਨੂੰ ਵਧਾਉਣ ਵਾਲੇ ਫੋਕੇ ਕਰਮਾਂ ਨੂੰ ਕਰਦਾ ਰਹਿੰਦਾ ਹੈ। ਜੀਵਨ ਵਿਕਾਰ ਬਦਲ ਜਾਣ ਵਾਲੇ ਫੋਕੇ ਸਕਾਮ ਕਰਮਾਂ ਨੂੰ ਕਰਦਾ ਰਹਿੰਦਾ। ਨਾਮ ਵਿਸਾਰ ਲੋਭ ਮੂਲ ਖੋਇਓ, ਸਿਰ ਧਰਮ ਰਾਏ ਕਾ ਡੰਡ ਪਰੇ। ਕਹਿੰਦੇ ਮਨਮੁਖ ਜੀਵ ਨੇ ਨਾਮ ਨੂੰ ਭੁਲਾ ਕਰਕੇ ਲੋਭ ਲਾਲਚ ਵਿੱਚ ਲੱਗ ਕੇ ਮੁੱਢ ਮੂਲ ਕਹੀਏ, ਮੁੱਢ ਸਵਾਸ ਪੁੰਨ ਮੂਲ ਮੁੱਢ ਰੂਪ ਹਰੀ ਨੂੰ ਖੋ ਲਿਆ, ਗਵਾ ਲਿਆ ਹੈ। ਇਸ ਕਰਕੇ ਧਰਮ ਰਾਜੇ ਦੇ ਦੂਤਾਂ ਦਾ ਵੀ ਡੰਡਾ ਪੈਂਦਾ ਵੱਜਦਾ। ਗੁਰਮੁਖ ਰਾਮ ਨਾਮ ਗੁਣ ਗਾਵਹਿ, ਜਾ ਕੋ ਹਰ ਪ੍ਰਭ ਨਦਰ ਕਰੇ। ਜਿਨ੍ਹਾਂ ਉੱਤੇ ਹਰੇ ਹਰੇ ਭਰੇ ਕਰਨ ਵਾਲਾ ਪਰਮੇਸ਼ਰ ਕਿਰਪਾ ਦ੍ਰਿਸ਼ਟੀ ਨਜ਼ਰ ਕਰਦਾ ਹੈ, ਉਹ ਗੁਰਮੁਖ ਬਣ ਕੇ ਮੁਖੀ ਗੁਰਾਂ ਦੁਆਰਾ ਰਾਮ ਪਰਮੇਸ਼ਰ ਦੇ ਨਾਮ ਨੂੰ ਜਪਦੇ ਤੇ ਗੁਣਾਂ ਨੂੰ ਗਾਉਂਦੇ ਹਨ। ਇਸੇ ਕਰਕੇ ਤੇ ਨਿਰਮਲ ਪੁਰਖ ਅਪਰੰਪਰ ਪੂਰੇ, ਤੇ ਜਗ ਮਹਿ ਗੁਰ ਗੋਵਿੰਦ ਹਰੇ। ਕਹਿੰਦੇ ਉਹ ਨਿਰਮਲ ਉੱਜਲ ਜੀਵਨ ਵਾਲੇ ਪੁਰਖ ਹਨ, ਅਪਰੰਪਰ ਪ੍ਰਕਿਰਤੀ ਦੇ ਪਾਰਾਵਾਰ ਤੋਂ ਰਹਿਤ ਪਰੇ ਹਨ ਤੇ ਸ਼ੁਭ ਗੁਣਾਂ ਵਿੱਚ ਪੂਰੇ ਹਨ, ਪੂਰਨ ਗਿਆਨਵਾਨ ਹਨ, ਨਿਰਮਲ ਅਵਿਦਿਆ ਰੂਪੀ ਮੈਲ ਤੋਂ ਰਹਿਤ ਹਨ। ਤੇ ਜਗ ਮਹਿ ਗੁਰ ਗੋਵਿੰਦ ਹਰੇ, ਉਹ ਪੁਰਖ ਗੁਰਾਂ ਨੇ ਕਹਿੰਦੇ ਨਾਮ ਬਾਣੀ ਦਾ ਉਪਦੇਸ਼ ਦੇ ਕੇ ਜੱਗ ਸੰਸਾਰ ਵਿੱਚ ਪਰਮੇਸ਼ਰ ਦੀ ਪ੍ਰਾਪਤੀ ਵਾਲੇ ਸ਼ੁਭ ਗੁਣਾਂ ਨਾਲ ਹਰੇ ਭਰੇ ਕੀਤੇ ਹਨ। ਹਰ ਸਿਮਰਹੁ ਗੁਰ ਬਚਨ ਸਮਾਰੋ, ਸੰਗਤ ਹਰ ਜਨ ਭਾਉ ਕਰੇ। ਹੇ ਭਾਈ, ਗੁਰਮਤਿ ਧਾਰਨ ਕਰਕੇ ਪਰਮੇਸ਼ਰ ਦਾ ਸਿਮਰਨ ਕਰੋ ਤੇ ਗੁਰਬਚਨ ਗੁਰੂ ਸਾਹਿਬ ਜੀ ਦੇ ਬਚਨਾਂ ਨੂੰ ਸਮਾਰੋ, ਯਾਦ ਰੱਖੋ ਅਤੇ ਪਰਮੇਸ਼ਰ ਦੇ ਪਿਆਰੇ ਸੰਤ ਜਨਾਂ ਦੀ ਸੰਗਤ ਨਾਲ ਸਰੀਰ ਕਰਕੇ ਭਾਉ ਪ੍ਰੇਮ ਕਰੋ। ਹਰ ਜਨ ਗੁਰ ਪ੍ਰਧਾਨ ਦੁਆਰੈ, ਨਾਨਕ ਤਿਨ ਜਨ ਕੀ ਰੇਣ ਹਰੇ। ਜੋ ਹੇ ਹਰੀ ਪਰਮੇਸ਼ਰ, ਜੋ ਗੁਰਮੁਖ ਜਨ ਗੁਰ ਉਪਦੇਸ਼ ਦੁਆਰਾ ਤੇਰਾ ਨਾਮ ਜਪ ਕੇ ਇਸ ਲੋਕ ਵਿੱਚ ਕਾਮ ਕ੍ਰੋਧ ਆਦਿ ਵਿਕਾਰਾਂ ਨੂੰ ਜਿੱਤ ਕੇ ਮੁਖੀ ਤੇ ਤੇਰੇ ਸੱਚਖੰਡ ਰੂਪੀ ਦੁਆਰੇ ਦਰਬਾਰ ਵਿੱਚ ਪ੍ਰਧਾਨ ਮੁਖੀ ਹੋਏ ਹਨ। ਸਤਿਗੁਰੂ ਜੀ ਕਥਨ ਕਰਦੇ ਹਨ ਕਿ ਹੇ ਹਰੇ ਹਰੀ, ਉਹਨਾਂ ਗੁਰਮੁਖ ਜਨਾਂ ਦੀ ਚਰਨ ਧੂੜੀ ਸਾਨੂੰ ਬਣਾਉਣਾ ਕਰ ਵਾ ਦੇਣਾ ਕਰ। ਵਾਹਿਗੁਰੂ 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 Waheguru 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 Waheguru. Waheguru ji ਕਾ khalsa, waheguru ਜੀ ਕੀ ਫਤਿਹ।